ਆਹ ਤੁਹਾਡੇ ਵਿੱਚ ਲਾਈਵ ਇਸਕਾ ਕਿਉਂ ਹੋਇਆ ਹੈ ਕਿਉਂਕਿ ਮੈਂ ਜਲੰਧਰ ਤੋਂ ਬਾਹਰ ਆਇਆ ਹਾਂ ਮੈਂ ਜੰਮੂ ਕਸ਼ਮੀਰ ਦੇ ਵਿੱਚ ਹੈ ਇਲੈਕਸ਼ਨ ਦੇ ਲਈ ਆਰਟੀਅ ਡਿਊਟੀ ਲਗਾਈ ਹੈ ਮੇਰੀ ਕਲਰ ਆਪ ਨੂੰ ਨੈਟਵਰਕ ਨਹੀਂ ਸੀ ਮੈਂ ਕਲਰ ਆਪ ਨੂੰ ਕੋਸ਼ਿਸ਼ ਕਰਨੀ ਸੀ ਕਿ ਤੁਹਾਡੇ ਨਾਲ ਮੈਂ ਰੂ ਰੂ ਹੁੰਦਾ ਕਿ ਅੱਜ ਮੈਂ ਹਲਕਾ ਜਲੰਧਰ ਵੈਸਟ ਜਿਹੜਾ ਮੇਰਾ ਪਰਿਵਾਰ ਹੈ ਉਸ ਪਰਿਵਾਰ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨ ਦੇ ਲਈ ਆਇਆ ਹਾਂ ਕਮਨ ਕਰ ਦੇਆ ਕਿ ਮੇਰੇ ਉਸ ਪਰਿਵਾਰ ਦੇ ਵਿੱਚ ਜਲੰਧਰ ਵੈਸ ਦਾ ਜਿਹੜਾ ਮੇਰਾ ਪਰਿਵਾਰ ਆ ਉਹਦੇ ਵਿੱਚ ਸਾਡੀ ਇੱਕ ਧੀ ਦਾ ਬਹੁਤ ਹੀ ਮਾੜਾ ਜਲੰਧਰ ਵੈਸ ਤੇ ਵਿੱਚ ਕਿਉਂਕਿ ਧੀ ਉਹ ਕਿਸੇ ਦੀ ਵੀ ਹੋਵੇ ਜ਼ਰੂਰੀ ਨਹੀਂ ਉਹ ਕੋਈ ਦਲੇ ਦੀ ਧੀ ਹੈ ਉਹ ਗਰੀਬ ਦੀ ਧੀ ਹੈ ਧੀ ਕਿਸੇ ਦੀ ਵੀ ਹੋਵੇ ਉਹ ਸਾਰਿਆਂ ਦੀ ਧੀ ਅੱਜ ਇਸ ਕਰਕੇ ਮਨ ਬਹੁਤ ਦੁੱਖ ਹੈ ਮੈਂ ਆਪਣੇ ਆਪ ਨੂੰ ਇੱਦਾਂ ਮਹਿਸੂਸ ਕਰ ਰਿਹਾ ਕਿ ਮੈਂ ਜਿੰਨੀ ਜਲਦੀ ਹੋ ਸਕੇ ਜਲੰਧਰ ਪਹੁੰਚਾਂ ਅਤੇ ਉਸ ਪਰਿਵਾਰ ਦੇ ਕੋਲ ਜਾ ਕੇ ਉਹਨਾਂ ਦਾ ਕਿਸੇ ਨਾ ਕਿਸੇ ਰੂਪ ਚ ਉਹਨਾਂ ਦੀ ਮਦਦ ਕਰ ਸਕਾਂ ਕਿ ਉਹ ਕਿਸ ਹਾਲਾਤ ਦੇ ਵਿੱਚ ਹੋਣਗੇ ਕਿ ਜਿਨ੍ਹਾਂ ਦੀ ਬੇਟੀ ਦੇ ਨਾਲ ਐਡਾ ਵੱਡਾ ਵਾਅਦੇ ਕਿਸ ਦਰਿੰਦੀ ਦੇ ਨਾਲ ਉਹਨਾਂ ਜ਼ਾਲਮਾਂ ਨੇ ਕੀਤਾ ਹੈ ਆ ਦੇਖ ਰਿਹਾ ਕਿ ਸਪੀਰ ਤਾਂ ਕਿਵੇਂ ਸਾਡੇ ਕਾਫੀ ਲੋਕ ਉੱਥੇ ਪਹੁੰਚ ਰਹੇ ਆ ਕਾਫੀ ਕਿੱਦਾਂ ਉਸ ਪਰਿਵਾਰ ਨੂੰ ਮਿਲ ਕੇ ਜੋ ਪਰਿਵਾਰ ਦੀ ਪੀੜਤ ਹੈ ਉਹ ਚੈਨਰ ਦੇ ਵਿੱਚ ਦਿਖਾਈ ਜਾ ਰਹੀ ਹੈ ਕਿ ਪਰਵਾਦ ਦੁਖੀ ਕਿੱਦਾਂ ਕਿੱਦਾਂ ਇਹ ਮੈਨੂੰ ਤਾਂ ਸਾਰਾ ਗੈਗ ਰੇਪ ਲੱਗ ਰਿਹਾ ਜਿੰਨਾ ਕਿ ਮੈਂ ਸੁਣਿਆ ਪਰ ਮੈਂ ਅੱਜ ਆਪਣੇ ਪਰਿਵਾਰ ਵੱਲੋਂ ਜਲੰਧਰ ਵੱਲੋਂ ਇਹ ਬੀਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਪੁਲਿਸ ਅਸੀਂ ਰਾਜਨੀਤਿਕ ਜਾਂਦੇ ਕਰਨੇ ਉਸ ਪਰਵਾਦ ਨੂੰ ਸਾਹ ਮਿਲੇ ਨਹੀਂ ਕਿਤੇ ਕਲਗੱਤੇ ਵਰਗਾ ਜਿੱਦਾਂ ਮੇਰੀ ਉਹ ਭੈਣ ਡਾਕਟਰ ਦਾ ਅਜੇ ਤੱਕ ਇਨਸਾਫ ਨਹੀਂ ਮਿਲਿਆ ਅਸੀਂ ਗਲੀਆਂ ਦੇ ਵਿੱਚ ਧੱਕੇ ਖਾ ਰਹੇ ਆਂ ਪੂਰਾ ਹਿੰਦੁਸਤਾਨ ਰੋਡਾਂ ਤੇ ਨਿਕਲ ਆ ਚੁੱਕਾ ਹੈ ਅੱਜ ਡਾਕਟਰ ਲਗ ਲਗ ਤਰੀਕੇ ਨਾਲ ਤਲਾਕ ਕਰ ਰਹੇ ਆ ਸਟੂਡੈਂਟ ਕਰ ਰਹੇ ਆ ਰੋਸ਼ਮਾਰਚ ਕਰ ਰਹੇ ਆ ਪਰ ਮੇਰੀ ਉਸ ਭੈਣ ਨੂੰ ਇਨਸਾਫ ਨਹੀਂ ਮਿਲਿਆ ਜਦ ਤੱਕ ਜੋ ਇਨਸਾਫ ਮਿਲਣਾ ਚਾਹੀਦਾ ਸੀ ਜੋ ਸਰਕਾਰਾਂ ਕੋਲੋਂ ਉਮੀਦ ਸੀ ਉਹ ਇਨਸਾਫ ਮੇਰੀ ਭੈਣ ਨੂੰ ਨਹੀਂ ਮਿਲ ਪਾਇਆ ਕਿਤੇ ਇਹ ਕੇਸ ਵੀ ਉਸੇ ਹੀ ਲੜੀ ਦੇ ਵਿੱਚ ਨਾ ਰੁਕ ਜਾਵੇ ਮੈਂ ਇਸ ਕਰਕੇ ਮੈਨੂੰ ਦੁੱਖ ਲੱਗ ਰਿਹਾ ਤੇ ਮੈਂ ਪ੍ਰਸ਼ਾਸਨ ਦੇ ਅੱਗੇ ਉਹ ਸਰਕਾਰ ਦੇ ਅੱਗੇ ਬੇਤੀ ਕਰਨਾ ਚਾਹੁੰਦਾ ਕਿ ਆਪਣੀ ਰਾਜਨੀਤੀ ਰੋਟੀਆਂ ਨਾਲ ਸਿੱਖਿਓ ਕਿਉਂਕਿ ਮੈਨੂੰ ਪਤਾ ਲੱਗ ਰਿਹਾ ਕਿ ਪੁਲਿਸ ਦੇ ਕੁਝ ਅਫਸਰ ਉਸਦੇ ਪਰਿਵਾਰ ਨੂੰ ਵੀ ਕਿਰਾ ਪਾ ਕੇ ਬੈਠੇ ਹੋਏ ਆ ਉਹ ਕੀ ਚਾਹੁੰਦੇ ਆ ਅਸੀਂ ਨਹੀਂ ਕਹਿ ਸਕਦੇ ਕਿ ਉਹ ਦੁਬਾਨ ਦੀ ਕੋਸ਼ਿਸ਼ ਕਰ ਰਹੇ ਆ ਕਿਸ ਤਾਕਤਾਂ ਦੇ ਨਾਲ ਇਹ ਹੋ ਰਿਹਾ ਕਿਉਂਕਿ ਜਿਹੜੇ ਸਹੀ ਦੋਸ਼ੀ ਹੈ ਉਹ ਅਜੇ ਗ੍ਰਿਫਤਾਰ ਨਹੀਂ ਹੋਏ ਇੱਕ ਮਿਸਾਲ ਬਣਨੀ ਚਾਹੀਦੀ ਹੈ ਕਿ ਅਗਰ ਕਿਸੇ ਦੀ ਵੀ ਧੀ ਦੇ ਵੱਲ ਕੋਈ ਇਦਾਂ ਦੇ ਸੋਚ ਵੀ ਰੱਖੇ ਉਸ ਦੀ ਜਿਹੜੀ سزا ਹੈ ਉਹਨੂੰ ਜਿਹੜੀ ਸਜ਼ਾ ਅਸੀਂ ਮਿਲੇ ਕਿ ਦੁਬਾਰਾ ਇਸ ਹਿੰਦੁਸਤਾਨ ਦੇ ਵਿੱਚ ਦੁਬਾਰਾ ਕੋਈ ਧੀ ਦੇ ਵੱਲ ਕੋਈ ਦੇਖ ਨਾ ਸਕੇ ਇਦਾਂ ਦੀ ਸਜ਼ਾ ਮਿਲਣੀ ਚਾਹੀਦੀ ਸਰਕਾਰ ਕੋਈ ਵੀ ਹੋਵੇ ਜੇ ਸਰਕਾਰ ਇਨਸਾਫ ਦੇਣ ਤੇ ਆਏ ਤੇ ਫਿਰ ਅਸੀਂ ਉਮੀਦ ਲਾਵਾਂਗੇ ਕਿ ਜੇ ਤੁਸੀਂ ਸਾਡੀ ਇਸ ਗੱਲ ਦੇ ਉੱਤੇ ਗੌਰ ਕਰੋਗੇ ਕਿ ਅਜ ਉਸ ਦੇ ਪਰਿਵਾਰ ਦੇ ਵਿੱਚ ਕੀ ਬੀਤ ਰਹੀ ਹੈ ਉਸ ਪਰਿਵਾਰ ਦੀ ਸ਼ਮਤਾ ਨਹੀਂ ਹੈ ਲੜਾਈ ਲੜਨ ਦੀ ਉਸ ਪਰਿਵਾਰ ਦੇ ਕੋਲ ਐਡੀ ਤਾਕਤ ਨਹੀਂ ਹੈ ਉਹ ਲੜਾਈ ਦੀ ਲੜ ਸਕਦਾ ਇਹਨਾਂ ਬਦਮਾਸ਼ਾਂ ਗੁੰਡਿਆਂ ਦੇ ਖਿਲਾਫ ਪਰ ਦੋਸਤੋ ਸਮਝ ਨਹੀਂ ਆ ਰਿਹਾ ਦਿਨ ਬਦ ਦਿਨ ਮਾਹੌਲ ਬਹੁਤ ਖਰਾਬ ਹੋ ਜਾ ਰਿਹਾ ਕੋਈ ਜਵਾਬ ਦੇ ਨਹੀਂ ਲੋਕ ਕਹਿਣਗੇ ਕਿ ਇਹ ਬਕਸੇ ਦੇ ਵਿੱਚ ਹੈ ਇੱਕ ਚਾਰ ਬਤਾ ਬੋਲ ਰਹੇ ਆ ਮੈਂ ਸਰਕਾਰ ਵਾਲਾ ਨੂੰ ਪੁੱਛਣਾ ਚਾਹਨਾ ਕਿ ਤੁਸੀਂ ਸਵੇਰੇ ਉੱਠ ਕੇ ਘਰ ਦੀ ਖ਼ਬਰ ਨਹੀਂ ਪੜ੍ਹਦੇ ਆਪਣੇ ਤੁਹਾਡੇ ਘਰ ਨਿਊਜ਼ਪੇਪਰ ਨਹੀਂ ਆਂਦਾ ਹਾਇ ਦਿਨੇ ਇੱਕ ਸ਼ਹਿਰ ਦੀਆਂ 5-7 ਕਟਨਾ ਰੂਹ ਚ ਹਰ ਖ਼ਬਰ ਚੋ ਕਿੱਥੇ ਕੋਈ ਮਾਂ ਦਵਾਈ ਲੈ ਕੇ ਜਾ ਰਹੀ ਹੈ ਕੋਈ ਬਾਲੀ ਖੋਲੀ ਹੈ ਕਿੱਥੇ ਕੋਈ ਆਪਣੇ ਬੱਚੇ ਦੇ ਨਾਲ ਸਕੂਲ ਤੋਂ ਆ ਰਹੀ ਹੈ ਮਾਂ ਆਪਣੇ ਬੱਚੇ ਨੂੰ ਲੈ ਕੇ ਪੁਰਾ ਮੋਬਾਈਲ ਚੀਨਿਆ ਜਾ ਰਿਹਾ ਇਹ ਮੇਰੇ ਜਲੰਧਰ ਉਹ ਮੇਰੇ ਪੰਜਾਬ ਦੇ ਹਾਲਾਤ ਨਹੀਂ ਸੀ ਇਹ ਕਿਸ ਤਰੀਕੇ ਨਾਲ ਬਣ ਰਹੇ ਆ ਇਹਦਾ ਕੋਈ ਜਵਾਬ ਦੇ ਨਹੀਂ ਆ ਇਦਾਂ ਦੇ ਹਾਲਾਤ ਸੁਣਦੇ ਰਹੇ ਸੀ ਅਸੀਂ ਜਦੋਂ ਅਸੀਂ ਆਪਣੀ ਸਟੂਡੈਂਟ ਲਾਈਫ ਸੀ ਸੀ ਕਿ ਜੰਮੂ ਕਸ਼ਮੀਰ ਤੇ ਮੈਂ ਜਿੱਥੇ ਬੈਠਾ ਅੱਜ ਲੋਕ ਸ਼੍ਰੀਨਗਰਾਂ ਤੋਂ ਡਰਦੇ ਸੀ ਅੱਜ ਲੋਕ ਸ਼੍ਰੀਨਗਰੂ ਤੁ ਅੱਜ ਦੁਨੀਆ ਇਦਾਂ ਚੱਲ ਰਹੀ ਹੈ ਇੱਥੇ ਬਾਹਰ ਰੋਡ ਤੇ ਕਿ ਲੋਕਾਂ ਨੂੰ ਕਿਸੇ ਕੋਈ ਖੌਫ ਨਹੀਂ ਡਰਨੀ ਹੈ। ਇਹੀ ਚੀਜ਼ ਯੂਪੀ ਬਿਹਾਰ ਦੇ ਵਿੱਚ ਸੀ। ਕਿ ਇਦਾਂ ਦੇ ਗੈਂਗਰੇ ਇਦਾਂ ਦੀ ਦਹਿਸ਼ਤ ਭਰੇ ਮਾਹੌਲ ਬਣਾਣੇ ਪਰ ਅੱਜ ਉਹਨਾਂ ਸਥੇਟਾਂ ਦੇ ਵਿੱਚ ਰਾਤ 3 12 ਵਜੇ ਵੀ ਜਾ ਸਕਦੀ ਹੈ 11 ਵਜੇ ਵੀ ਜਾ ਸਕਦੀ ਹੈ। ਨਾਈਟ ਡਿਊਟੀ ਵੀ ਕਰ ਸਕਦੀ ਹੈ। ਅੱਜ ਉੱਥੇ ਦੀਆਂ ਧੀਆਂ ਸੇਫ ਹੈ ਪਰ ਜਿਸ ਪੰਜਾਬ ਦੇ ਮਿਸਾਲ ਵਰਦੇ ਸੀ। ਇਸ ਪੰਜਾਬ ਦੇ ਲੋਕ ਗੱਲਾਂ ਕਰਦੇ ਸੀ। ਅੱਜ ਉਸ ਪੰਜਾਬ ਦੇ ਵਿੱਚ ਇਹ ਨਹੀਂ ਆ ਉਸੇ ਵੇ ਨਹੀਂ ਆ ਇਹਦਾ ਜਵਾਬ ਦੇਣਾ ਪਏਗਾ ਲੋਕ ਜਵਾਬ ਦੀ ਹੈ ਲੋਕ ਪੁੱਛਣਾ ਚਾਹੁੰਦੇ ਆ ਸਰਕਾਰ ਨੂੰ ਵੀ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਆ ਕਿ ਇਹ ਕਿਦਾਂ ਦੇ ਹਾਲਾਤ ਤੁਸੀਂ ਬਣਾ ਰਹੇ ਕਿਉਂਕਿ ਅੱਜ ਸ਼ਾਇਦ ਉਸ ਪਰਿਵਾਰ ਦੇ ਨਾਲ ਮੈਨੂੰ ਲੱਗਦਾ ਕਿ ਕਾਫੀ ਲੋਕ ਉਸ ਪਰਿਵਾਰ ਨਾਲ ਖੜੇ ਹੋਣਗੇ ਪਰ ਦੂਸਰੀ ਧੀ ਦੇ ਨਾਲ ਦੁਬਾਰਾ ਨਾ ਇਦਾਂ ਹੋਵੇ ਇਹ ਕਾਮਨਾ ਕਰੋ ਮੇਰੀ ਹੱਥ ਛੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਸਰਕਾਰ ਨੂੰ ਵੀ ਕਿ ਕਿਉਂਕਿ ਮੈਂ ਦੇਖਿਆ ਕਿ ਸਰਕਾਰਾਂ ਦੇ ਦਬਾਅ ਕੀ ਹੈ ਅੱਜ ਮੇਰੇ ਹਲਕਾ ਜਲੰਧਰ ਵੈਸਤ ਦੀ ਦਿਓਲ ਨਗਰ ਦੀ ਮੇਰੀ ਧੀ ਦੇ ਨਾਲ ਜੋ ਹੋਇਆ ਮੈਨੂੰ ਲੱਗਦਾ ਕਿਤੇ ਉਹ ਜਿੱਦਾਂ ਇਲੈਕਸ਼ਨਾਂ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਲੋਕਾਂ ਨੂੰ ਖਰੀਦ ਫਰੋਖਤ ਦੇ ਵਿੱਚ ਖਰੀਦਿਆ ਗਿਆ ਲੋਕਾਂ ਨੂੰ ਡਰਾਤਮਕ ਆ ਕੇ ਲੋਕਾਂ ਨੂੰ ਤੋੜਿਆ ਗਿਆ ਲੋਕਾਂ ਨੂੰ ਪੈਸਿਆਂ ਦੇ ਬੱਲੇ ਦੇ ਵਿੱਚ ਲੋਕਾਂ ਨੂੰ ਖਰੀਦਿਆ ਗਿਆ ਕਿਤੇ ਇਸ ਧੀ ਦਾ ਇਨਸਾਫ ਵੀ ਇਹਦੇ ਪੈਸਿਆਂ ਦੇ ਵੱਲ ਪਿੱਛੇ ਉਸ ਧੀਰਾਂ ਸਾਫ਼ ਨਾ ਖਤਮ ਕਰਦੀ। ਕਿਉਂਕਿ ਮੈਨੂੰ ਸਰਕਾਰ ਤੋਂ ਉਮੀਦ ਕੋਈ ਨਹੀਂ ਹੈ। ਨਾ ਮੈਨੂੰ ਪ੍ਰਸ਼ਾਸਨ ਤੋਂ ਉਮੀਦ ਹੈ। ਕਿਉਂਕਿ ਮੈਂ ਆਪਣੀ ਅੱਖੀ ਦੇਖਿਆ ਡੇਢ ਮਹੀਨਾ ਪਹਿਲੇ ਜੂਜੰਦਰ ਵਸਤੇ ਵਿੱਚ ਬੀਤਿਆ। ਇਦਾਂ ਇਦਾਂ ਦੇ ਕਾਰਨਾਮੇ ਕੀਤੇ ਸਰਕਾਰ ਨੇ ਜਿਨ੍ਹਾਂ ਦੀ ਕਦੀ ਉਮੀਦ ਨਹੀਂ ਕੋਈ ਕਰ ਸਕਦਾ ਸੀ। ਕਿ ਸਰਕਾਰਾਂ ਨੇ ਇਦਾਂ ਦੇ ਲੋਕਾਂ ਦੇ ਉੱਤੇ ਪੈਸੇ ਦੇ ਵੱਲ ਦੇ ਉੱਤੇ ਤਾਕਤ ਦੇ ਵੱਲ ਦੇ ਉੱਤੇ ਗੱਦਮਿਆਂ ਦੇ ਵੱਲ ਦੇ ਉੱਤੇ ਲੋਕਾਂ ਨੂੰ ਖਰੀਦ ਕੇ ਮੇਰੇ ਹਲਕੇ ਦਾ ਬੇੜਾਗਰ ਕਰ ਦਿੱਤਾ। ਪਰ ਅੱਜ ਤੇ ਜਰੂਰਤ ਹੈ ਮੁੱਖ ਮੰਤਰੀ ਸਾਹਿਬ ਸਦਾਤ ਭਗਵੰਤ ਸਿੰਘ ਮਾਨ ਜੀ ਮੈਂ ਤੁਹਾਨੂੰ ਅੱਜ ਜੋੜ ਕੇ ਬੇਨਤੀ ਕਰਨਾ ਚਾਹਨਾ ਕਿ ਤੁਸੀਂ ਲੰਗਰ ਲਗਾਇਆ ਗਨਮੈਨਾਂ ਦਾ ਮੇਰੇ ਹਲਕੇ ਦੇ ਵਿੱਚ ਜਿਹੜੇ ਕ੍ਰਿਮੀਨਲ ਲੋਕ ਐ ਉਹਨਾਂ ਦੇ ਕੋਲੋਂ ਗਨਮੈਨ ਤੁਸੀਂ ਦਿੱਤੇ ਪਏ ਆ ਜਿਹੜੇ ਲੋਕ ਕ੍ਰਿਮੀਨਲ ਜਿਨ੍ਹਾਂ ਦਾ ਰਿਕਾਰਡ ਜ਼ਿਲ੍ਹੇ ਦੇ ਵਿੱਚ ਲੋਕਾਂ ਦੇ ਜ਼ਿੰਦਗੀਆਂ ਬਰਬਾਦ ਕਰਨ ਦੇ ਲਈ ਉਹਨਾਂ ਦਾ ਨੰਬਰ 1 ਨਾਮ ਸੀ ਨਸ਼ਾ ਵੇਚਣ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਖਰਾਬ ਕਰਨ ਦੇ ਵਿੱਚ ਪਰ ਤੁਸੀਂ ਉਹਨਾਂ ਨੂੰ ਗਨਮੈਨਾਂ ਦੇ ਨਾਲ ਤੋਲ ਦਿੱਤਾ ਫਰਮਾਇਸ਼ ਜੁੜ ਕੇ ਬੇਨਤੀ ਕਰਦਾ ਕਿ ਇਹ ਮੇਰੇ ਪਰਵਾਰ ਦੀ ਧੀ ਹੈ ਇਸ ਤੇ ਮਾਪੇ ਨੂੰ ਵੀ ਸਿਕورٹی ਦਿੱਤੀ ਜਾਵੇ ਸਦੇ ਮਾਪੇ ਦੀ ਵੀ ਆਖਿਆ ਕੀਤੀ ਜਾਵੇ ਉਹਨਾਂ ਕੋਲ ਗਨਮੈਨੇ ਕਟਵਾ ਕੇ ਵੀ ਇਹਨਾਂ ਨੂੰ ਯੂ ਦਿੱਤੇ ਜਾਣ ਕਿ ਕਿਤੇ ਉਹ ਬਦਮਾਸ਼ ਉਹ ਗੁੱਡੇ ਇਸ ਮਾਪੇ ਨੂੰ ਡਰਾ ਕੇ ਧਮਕਾ ਕੇ ਆਪਣੇ ਵਸਤ ਚ ਨਾ ਕਰ ਲੈਣ ਇਹਨਾਂ ਨੂੰ ਬਹੁਤ ਜ਼ਰੂਰਤ ਅੱਜ ਇਹ ਇਮੀਡੀਏਟ ਜਿੰਨਾ ਹੋ ਸਕਦਾ ਕਿ ਜਿਹੜਾ ਗੁੱਡਿਆਂ ਬਦਮਾਸ਼ਾਂ ਨੂੰ ਜਿਹੜੇ ਕੰਨਵਾਂ ਦਿੱਤੇ ਆ ਉਹਨਾਂ ਕੋਲੋਸ਼ਿਆ ਦੇ ਇੱਕ ਦਾ ਵਾਪਸ ਦੋ ਲਲੋ ਇਹਨਾਂ ਨੂੰ ਦੇ ਦਿਓ ਇਹਨਾਂ ਨੂੰ ਜ਼ਰੂਰਤ ਹੈ ਮੈਨੂੰ ਲੱਗਦਾ ਕਿ ਮੇਰੇ ਇਸ ਪਰਿਵਾਰ ਦੇ ਨਾਲ ਵੀ ਕਿਤੇ ਫਿਰ ਦੁਬਾਰਾ ਮੈਂ ਰਿਪੀਟ ਕਰ ਰਿਹਾ ਕਿ ਕਲਕੱਤੇ ਵਾਲੀ ਹਰਕ ਜਿਹੜੀ ਕੋਵਾਰਦਤ ਦੁਆਰਾ ਰਿਪੀਟ ਨਾ ਮੇਰੇ ਪੰਜਾਬ 'ਚ ਹੋਵੇ ਕਿਉਂਕਿ ਜੇ ਪੰਜਾਬ ਦੇ ਵਿੱਚ ਇਹ ਹਾਲਾਤ ਬਣ ਗਏ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਸਾਹਮ੍ਹੇ ਨਹੀਂ ਜਾਣਾ ਮੁੱਖ ਮੰਤਰੀ ਸਾਹਿਬ ਤੁਸੀਂ ਤੇ ਆਪਣੇ ਨਜ਼ਾਰੇ ਲੈ ਰਹੇ ਹੋ ਆਪਣੇ ਮੋਜਾਂ ਲੁੱਟ ਰਹੇ ਹੋ ਸਰਕਾਰ ਦਾ ਮੈਂ ਦੇਖ ਰਿਹਾ ਕਿ ਅੱਜ ਜਿੰਨਾ ਮੇਰੇ ਪੰਜਾਬ ਦੀ ਜਿਹੜੀ ਮੇਰੀ ਰੈਵਨਿਊ ਹੈ ਮੇਰਾ ਪੈਸਾ ਹੈ ਅੱਜ ਹਰਿਆਣਿਆਂ ਦੇ ਵਿੱਚ ਉਜੜਿਆ ਜਾ ਰਿਹਾ ਇਕੱਲੇ ਕਿਤੇ ਹੋਰ ਸੂਬਿਆਂ 'ਚ ਜਾੜਿਆ ਹੁਣ ਹਰਿਆਣੇ ਦੀ ਵਾਰੀ ਹੈ ਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਪੈਸਾ ਹੈ ਹਰਿਆਣੇ ਨੂੰ ਤੇ ਉੱਤੇ ਕਰਮਾਨ ਕੀਤਾ ਜਾ ਰਿਹਾ ਤੇ ਨਾ ਕਰੋ ਮੇਰੇ ਪੰਜਾਬ ਨੂੰ ਬਹੁਤ ਜ਼ਰੂਰਤ ਹੈ ਮੇਰਾ ਪੰਜਾਬ ਪਹਿਲੇ ਹੀ ਬੜੇ ਮੁਸ਼ਕਿਲ ਦੌਰ ਦੇ ਵਿੱਚ ਗੁਜ਼ਰ ਰਿਹਾ ਕਿਉਂਕਿ ਤੁਹਾਡੇ ਲੀਡਰਾਂ ਤੋਂ ਕੋਈ ਇਨਸਾਫ ਦੀ ਉਮੀਦ ਨਹੀਂ ਹੈ ਕਿਉਂਕਿ ਜੋ ਤੁਸੀਂ ਆਉਣ ਵਾਲੇ ਸਮਝ ਕਰਕੇ ਜਾਂਦੇ ਹੋ ਅਸੀਂ ਦੇਖਦੇ ਹਾਂ ਜੋ 15 ਅਗਸਤ ਨੂੰ ਤੁਸੀਂ ਆਪਣੇ ਲੀਡਰਾਂ ਨਾਲ ਜੋ ਕੀਤਾ ਹੈ ਜਿਹੜੇ ਲਾਲਕੇ ਦੇ ਦੋ ਐਮ.ਐਲ.ਏ. ਜਲੰਧਰ ਸ਼ਹਿਰ ਦੇ ਆ ਉਹਨਾਂ ਦੇ ਹਾਲਾਤ ਆਉਣ ਵਾਲੇ ਸਮਝ ਦੱਸਾਂਗਾ ਕਿ ਜ਼ੁਲਾਦਤ ਕੀ ਕੀਤੀ ਤੁਸੀਂ 15 ਅਗਸਤ ਨੂੰ ਉਹਨਾਂ ਦੇ ਪਰ ਉਹ ਲੋਕ ਇਨਸਾਫ਼ ਦੇਣਗੇ ਜਿਨ੍ਹਾਂ ਨੂੰ ਆਪਣੀ ਕਦਰ ਨਹੀਂ ਸਰਕਾਰ 'ਚ ਮਿਲਦੀ ਜਿਨ੍ਹਾਂ ਨੂੰ ਆਪਣੀ ਇੱਜ਼ਤ ਨਹੀਂ ਮਿਲ ਰਹੀ ਤੁਸੀਂ ਉਹਨਾਂ ਦੇ ਮੁੱਖ ਮੰਤਰੀ ਨੂੰ ਇੱਜ਼ਤ ਨਹੀਂ ਦੇ ਰਿਹਾ ਉਹ ਮੇਰੇ ਹਲਕੇ ਨੂੰ ਕੀ ਇਨਸਾਫ਼ ਦੇਣਗੇ ਮੈਨੂੰ ਉਮੀਦ ਬਹੁਤ ਘੱਟ ਹੈ ਮੈਂ ਆਪਣੇ ਜਲੰਧਰ ਸ਼ਹਿਰ ਦੇ ਲੋਕਾਂ ਦੇ ਅੱਗੇ ਬੇਨਤੀ ਕਰਦਾ ਕਿ ਉਸ ਧੀ ਦੇ ਲਈ ਅਰਦਾਸ ਕਰੋ ਉਸ ਮਾਂ-ਬਾਪ ਦੇ ਲਈ ਅਰਦਾਸ ਕਰੋ ਕਿ ਉਸ ਮਾਪੇ ਬਾਪ ਨੂੰ ਵੀ ਪੂਰੇ ਭਾਰਤ ਦੇਸ਼ ਦੀ ਧੀ ਆ ਉਹ ਇਸ ਕਰਕੇ ਉਸ ਧੀ ਨੂੰ ਜਿਹੜਾ ਇਨਸਾਫ ਦੀ ਜਿਹੜੀ ਉਮੀਦ ਹੈ ਉਹਨੂੰ ਆਪਣੀ ਪਰਿਵਾਰ ਤੋਂ ਹੈ ਕਿ ਸ਼ਾਇਦ ਮੇਰੇ ਮਾਪੇ ਬਾਪ ਮੇਰੇ ਭੈਣ ਭਰਾ ਜਿਹੜੇ ਲੋਕ ਮੇਰੇ ਲਈ ਅਦਾਸ ਕਰ ਰਹੇ ਆ ਉਹ ਮੈਨੂੰ ਇਨਸਾਫ ਦਿਵਾਣਗੇ ਉਸ ਇਨਸਾਫ ਦੇ ਲਈ ਮੈਂ ਕੋਸ਼ਿਸ਼ ਕਰ ਰਿਹਾ ਕਿ ਸ਼ਾਇਦ ਮੈਂ ਅੱਜ ਰਾਤ ਨੂੰ ਜਾਂ ਕੱਲ ਜੰਮੂ ਕਸ਼ਮੀਰ ਤੋਂ ਵਾਪਸ ਆ ਕੇ ਉਸ ਪਰਿਵਾਰ ਨੂੰ ਵੀ ਮਿਲਾਂਗਾ ਉਸ ਪਰਿਵਾਰ ਦੀ ਜੋ ਵੀ ਅਸੀਂ ਹੈਲਪ ਕਰ ਸਕਦੇ ਹੋਵਾਂਗੇ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਮੇਰੀ ਇੱਕ ਵਾਰ ਬੇਨਤੀ ਹੈ ਪੰਜਾਬ ਪੁਲਿਸ ਨੂੰ ਸਰਕਾਰ ਨੂੰ ਕਿ ਆਪਣੀਆਂ ਰਾਜਨੀਤਿਕ ਰੋਟੀਆਂ ਨਾ ਸਿੱਖਿਓ ਉਸ ਧੀ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਦੋਸ਼ੀ ਐ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਵੀ ਕਿਉਂਕਿ ਕਈ ਲੀਡਰ ਸਪੋਰਟ ਕਰਨ ਆ ਜਾਂਦੇ ਕਈ ਲੀਡਰ ਉਹਨਾਂ ਦੀ ਪਿੱਛੇ ਆ ਕੇ ਖੜੇ ਹੁੰਦੇ ਮੈਂ ਉਹਨਾਂ ਲੀਡਰਾਂ ਨੂੰ ਵੀ ਕਹਾਂਗਾ ਕਿ ਇਦਾਂ ਦੇ ਗੰਦੇ ਲੋਕਾਂ ਦੇ ਮਗਰ ਖੜੇ ਹੋਣ ਦੀ ਕੋਸ਼ਿਸ਼ ਨਾ ਕਰਿਓ ਕਿ ਜਿੰਨਾ ਹੋ ਸਕੇ ਇਸ ਦੀ ਜਲਦ ਤੋਂ ਜਲਦ ਠੀਕ ਹੋਵੇ ਇਨਸਾਫ ਮਿਲੇ ਇਹੀ ਅਰਦਾਸ ਕਰੋ ਤੇ ਮੈਂ ਜ਼ਰੂਰ ਅਰਦਾਸ ਕਰਾਂਗਾ ਪ੍ਰਮਾਤਮਾ ਦੇ ਅੱਗੇ ਕਿ ਜਿੱਥੇ ਵੀ ਮੇਰਾ ਪਰਮਾਤਮਾ ਮੈਨੂੰ ਦੇਖ ਰਿਹਾ ਕਿ ਇਸ ਪਰਿਵਾਰ ਨੂੰ ਰੱਖਿਆ ਕਰੇ ਇਸ ਪਰਿਵਾਰ ਨੂੰ ਹਿੰਮਤ ਦੇਵੇ ਕਿ ਇਹ ਇਹਨਾਂ ਜ਼ਾਲਮਾਂ ਦੇ ਖਿਲਾਫ ਲੜਾਈ ਲੜ ਸਕਣ ਬਾਕੀ ਇਸ ਪਰਿਵਾਰ ਦੇ ਲਈ ਲੱਖਾਂ ਦੁਨੀਆ ਦੀਆਂ ਦੁਆ ਸਾਰਾ ਭਾਰਤ ਇਸ ਧੀ ਦੇ ਨਾਲ ਹੈ ਅਸੀਂ ਅਰਦਾਸ ਕਰਾਂਗੇ ਜਲਦ ਤੋਂ ਜਲਦ ਸਾਡੀ ਧੀ ਠੀਕ ਠੀਕ ਹੋਵੇ ਹੋਰ ਆਪਣੇ ਘਰ ਜਾਵੇ ਔਰ ਅੱਛੇ ਮੂਲ ਚ ਰਵੇ ਇਹਨਾਂ ਚੋਰਾ ਡਾਕੂਆਂ ਦੇ ਖਿਲਾਫ ਜੋ ਕੁਝ ਕਰਨਾ ਪਿਆ ਅ ਸਾਨੂੰ ਅਗਰ ਨਹੀਂ ਕਿ ਤੂੰ ਕੋਈ ਇਨਸਾਫ ਦੀ ਉਮੀਦ ਲੱਗੀ ਜਿੱਥੇ ਤੱਕ ਸਾਨੂੰ ਉਤਰਨਾ ਪਿਆ ਆਪਾਂ ਇਸ ਧੀ ਦੇ ਮਗਰ ਉਤਰਾਂਗੇ ਇਸ ਧੀ ਨੂੰ ਸਾਫ ਦਵਾਵਾਂਗੇ ਮੈਂ ਇੱਕ ਵਾਰ ਫੇਰ ਪ੍ਰਮਾਤਮਾ ਦੇ ਔਰ ਉਸ ਪਰਿਵਾਰ ਨੂੰ ਕਹਿਣਾ ਚਾਹਨਾ ਕਿ ਹੌਂਸਲਾ ਰੱਖਿਓ ਕਿ ਪੂਰਾ ਦੇਸ਼ ਤੁਹਾਨੂੰ ਦੇਖ ਰਿਹਾ ਪੂਰਾ ਦੇਸ਼ ਤੁਹਾਡੇ ਨਾਲ ਹੈ ਜਿਹੜੇ ਲੋਕ ਧੀਆਂ ਦੇ ਨਾਲ ਇਦਾਂ ਦਾ ਕਰਮ ਕਰਦੇ ਆ ਕਿਉਂਕਿ ਉਸ ਧੀ ਦਾ ਨਾਮ ਨਹੀਂ ਲੈ ਰਿਆ ਕਿਉਂਕਿ ਧੀ ਮੈਂ ਬਾਰ ਬਾਰ ਕਹਿ ਰਿਹਾ ਅਸੀਂ ਉਸ ਧੀ ਨੂੰ ਬਚਾਉਣਾ ਹੈ ਉਸ ਧੀ ਨੂੰ ਅਸੀਂ ਸਟਰੋਂਗ ਕਰਨਾ ਹੈ ਅਗਰ ਉਸ ਧੀ ਦੇ ਪਰਿਵਾਰ ਦਾ ਨਾਮ ਜਾਂ ਉਸ ਧੀ ਦਾ ਨਾਮ ਲੋਗੇ ਮੈਂ ਇਹ ਸਾਰੇ ਨੂੰ ਕਹਣਾਗਾ ਕੋਈ ਹੋਰ ਵੀ ਅਗਰ ਜਰੂਰ ਉਸ ਨਾਲ ਮਿਲਿਆ ਜਾਏ ਉਸਦੀ ਦੇ ਨਾ ਫੋਟੋ ਦੱਸੀ ਜਾਏ ਨਾ ਉਹਦਾ ਨਾਮ ਦੱਸਿਆ ਜਾਏ ਪਰ ਉਸ ਪਰਿਵਾਰ ਦੀ ਮਦਦ ਕੀਤੀ ਜਾਏ ਜਿੰਨੀ ਹੋ ਸਕੇ ਦੋਸਤੋ ਧੰਨਵਾਦ ਤੁਹਾਡਾ ਮੈਂ ਲਾਈਵ ਬੋੜੇ ਦੇ ਨਾਲ ਬਾਤ ਹੋਇਆ ਪਰ ਅੱਜ ਮਨ ਬਹੁਤ ਦੁਖੀ ਹੈ ਕਿ ਮੇਰੇ ਪਰਿਵਾਰ ਨੂੰ ਉੱਥੇ ਬੜੀ ਜਰੂਰਤ ਹੈ ਮੈਂ ਬਹੁਤ ਦੂਰ ਬੈਠਾ ਹਾਂ ਮੈਂ ਬੜੀ ਜਲਦੀ ਹੀ ਇੱਥੋਂ ਜੁੜ ਉਸ ਪਰਿਵਾਰ ਦੇ ਵਿੱਚ ਪਹੁੰਚਾਂਗਾ ਔਰ ਉਸ ਪਰਿਵਾਰ ਦੀ ਜਿੰਨੀ ਮਦਦ ਹੋ ਸਕੇਗੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਾਰੇ ਪਰਮਾਤਮਾ ਦੇ ਅਰਦਾਸ ਕਰਿਓ ਕਿ ਉਸ ਤੀਨ ਨੂੰ ਸਾਮਿਲੇ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਧੰਨਵਾਦ We'll be right <laughs> back.